ਦੇਖੋ, ਅੱਜ ਤਾਂ ਵੈਸੇ ਸਿਰਫ ਓਬਿਚੁਰੀ ਦਾ ਤਾਂ ਸ਼ਰਧਾਂਜਲੀ ਦਾ ਦਿਨ ਹੈ, ਲੇਕਿਨ ਜਿਸ ਤਰੀਕੇ ਦਾ ਜਿਹੜਾ ਅੱਜ ਮਾਹੌਲ ਬਣਿਆ ਹੋਇਆ ਹੈ, ਸਾਰੇ ਜਿਹੜੀ ਕਿਸਾਨ ਜਥੇਬੰਦੀ ਆਈ ਹੋਈ ਹੈ, ਮੇਰੀ ਸੋਚ ਹੈ ਕਿ ਬਹੁਤ ਵਧੀਆ ਇੱਕ ਸੁਨਹਿਰਾ ਮੌਕਾ ਸੀਗਾ। ਸਾਰੇ ਜਿਹੜੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਹੈ, ਸਾਰੇ ਨੂੰ ਇੱਥੇ ਸੱਦ ਲੈਂਦੇ, ਸਾਰੇ ਐਮਐਲਏਜ਼ ਆਏ ਹੋਏ, ਸਾਰੇ ਪਾਰਟੀਆਂ ਦੇ ਆਏ ਹੋਏ, ਇੱਥੇ ਚਰਚਾ ਕਰਦੇ। ਕਿਸਾਨੀ ਦਾ ਮੁੱਦਾ ਹੈ, ਬਹੁਤ ਅਹਿਮ ਮੁੱਦਾ ਹੈ, ਉਹਦੇ ਉੱਤੇ ਕੇਵਲ ਰਾਜਨੀਤੀ ਨਹੀਂ, ਸਿਰਫ ਕੋਈ ਉਹਦੇ ਤੇ ਪ੍ਰੋਗਰੈਸ ਕਰਨ ਦਾ ਬਹੁਤ ਵਧੀਆ ਇੱਕ ਮੌਕਾ ਸੀਗਾ।
तीन दिन का सेशन जो बुलाया गया काफी है।
नहीं, तीन दिन का नहीं जी, आज तो सिर्फ श्रद्धांजलि दे के दस मिनट में काम खत्म हो जाएगा। एंड दो दिन का जो आ, मतलब ਜਿਹੜਾ ਸੈਸ਼ਨ ਹੈਗਾ, I don't think it is sufficient. ਜਿਵੇਂ ਮੈਂ ਮੇਰੀ ਜੇ ਗੱਲ ਕਰਾਂ, ਮੈਂ ਚੌਦਾਂ ਸਵਾਲ ਲਾਏ ਹੈ, ਕੱਲ ਇੱਕ ਲੱਗਿਆ ਮੇਰਾ ਸਵਾਲ। ਐਂਡ ਤੁਸੀਂ ਅੰਦਾਜ਼ਾ ਲਾ ਲਓ, ਇੱਕ ਸੌ ਸਤਾਰਾਂ ਐਮਐਲਏ, ਹਰ ਬੰਦੇ ਨੇ ਆਪਣੀ ਗੱਲ ਕਰਨੀ ਹੈ। ਆਪਣੇ ਹਲਕਿਆਂ ਦੇ ਇਲਾਵਾ ਪੰਜਾਬ ਦੇ ਬਹੁਤ ਵੱਡੇ ਮਸਲੇ ਹੈ ਜਿਨ੍ਹਾਂ ਦੇ ਉੱਤੇ ਕੋਈ ਚਰਚਾ ਹੀ ਨਹੀਂ ਹੋ ਰਹੀ, ਤੇ I think time ਹੀ ਖਰਾਬ ਕਰ ਰਹੇ ਸਾਰਿਆਂ ਦਾ।
तो किसान भी आज आए हैं बॉर्डर पे, खड़े हैं चंडीगढ़ में और वो विधानसभा का घेराव करेंगे।
हाँ जी। नहीं, मैंने अभी जैसे कहा भी उन्होंने उनको आज यहाँ बुला लेते, किसानों को, किसान भाइयों को यहाँ पे ਸੱਦਾ दे के उनके जो ਆਗੂ हैं अगर यहाँ आ जाते, सभी सारे एमएलए यहाँ मौजूद हैं, सभी पार्टीज के एमएलए मौजूद हैं, तो बहुत अच्छा मौका था। चलो विधानसभा में नहीं तो कॉन्फ्रेंस हॉल में बुला लेते। ਐਂਡ ਇੱਕ ਮੈਂ ਜਿਹੜਾ ਹੈਰਾਨ ਆ, ਉਹ ਬਾਰ-ਬਾਰ ਜਥੇਬੰਦੀਆਂ ਐਗਰੀਕਲਚਰ ਪਾਲਿਸੀ ਦੀ ਗੱਲ ਕਰ ਰਹੀ ਹੈ। ਉਹ ਤਾਂ ਐਗਰੀਕਲਚਰ ਪਾਲਿਸੀ ਜਿਹੜੀ ਹੈ, ਉਹ ਤਾਂ ਜਨਤਕ ਕਰ ਦਿਓ। ਮੈਂ ਐਗਰੀਕਲਚਰ ਕਮੇਟੀ ਦਾ ਮੈਂਬਰ ਆ, ਮੈਨੂੰ ਵੀ ਹੁਣੇ ਤੱਕ ਅਵੇਲੇਬਲ ਨਹੀਂ ਕਰਾਈ ਸਰਕਾਰ ਨੇ। ਕੋਈ ਸੀਕ੍ਰੇਟ ਡਾਕੂਮੈਂਟ ਥੋੜੀ ਹੈ, ਉਹ ਤਾਂ ਉਹਨਾਂ ਨੂੰ ਪੀਡੀਐਫ ਦੇ ਰਾਹੀਂ ਭੇਜ ਦਿਓ, ਬਣੀ ਪਈ ਹੈ, ਛੇ ਮਹੀਨੇ ਤੋਂ ਬਣੀ ਪਈ ਹੈ, ਭੇਜ ਕੇ ਉਹਨਾਂ ਨੂੰ ਦੱਸ ਤਾਂ ਦਿਓ ਵੀ ਉਹਦੇ ਵਿੱਚ ਕੀ ਹੈ। ਤੇ ਮਤਲਬ
ਜਾਖੜ ਸਾਹਿਬ, ਐਮਰਜੈਂਸੀ ਫਿਲਮ ਨੂੰ ਕਿਵੇਂ ਦੇਖਦੇ ਹੋ?
मैनेजमेंट की कमी है, क्या लगता है, मैनेजमेंट की कमी है सर?
ਮੈਂ ਐਮਰਜੀ ਐਮਰਜੈਂਸੀ ਫਿਲਮ ਨਾ ਤਾਂ ਵੇਖੀ ਜੀ, ਨਾ ਮੇਰੇ ਕੋਲੇ ਟਾਈਮ, ਪਹਿਲੇ ਹੀ ਇੰਨੇ ਮਸਲੇ ਹੈ ਤੇ ਜਦੋਂ ਕੋਈ
punjab ਦੀ ਜਿਸ ਤਰ੍ਹਾਂ ਦੀ ਇਮੇਜ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਤਾਂ ਤੁਹਾਨੂੰ ਤੁਸੀਂ ਜਾਣੂ ਹੀ ਹੋਵੋਗੇ ਨਾ ਇਸ ਗੱਲ ਨੂੰ ਲੈ ਕੇ।
ਨਹੀਂ ਨਹੀਂ ਕਿਹੜੀ ਇਮੇਜ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ओ यार, इधर को पूछ रहे हैं यार, इधरों पूछना सर।
ਹਾਂਜੀ, ਦੇਖੋ, ਅੱਜ ਤਾਂ ਵੈਸੇ ਸਿਰਫ ਓਬਿਚੁਰੀ ਦਾ ਤਾਂ ਸ਼ਰਧਾਂਜਲੀ ਦਾ ਦਿਨ ਹੈ, ਲੇਕਿਨ ਜਿਸ ਤਰੀਕੇ ਦਾ ਜਿਹੜਾ ਅੱਜ ਮਾਹੌਲ ਬਣਿਆ ਹੋਇਆ ਹੈ, ਸਾਰੇ ਜਿਹੜੀ ਕਿਸਾਨ ਜਥੇਬੰਦੀ ਆਈ ਹੋਈ ਹੈ, ਮੇਰੀ ਸੋਚ ਹੈ ਕਿ ਬਹੁਤ ਵਧੀਆ ਇੱਕ ਸੁਨਹਿਰਾ ਮੌਕਾ ਸੀਗਾ।
थोड़ा माइक ਥੱਲੇ ਕਰ ਲਓ ਯਾਰ, ਮੂੰਹ ਦੇ ਵਿੱਚ।
ਸਾਰੇ ਜਿਹੜੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਹੈ, ਸਾਰੇ ਨੂੰ ਇੱਥੇ ਸੱਦ ਲੈਂਦੇ, ਸਾਰੇ ਐਮਐਲਏਜ਼ ਆਏ ਹੋਏ, ਸਾਰੇ ਪਾਰਟੀਆਂ ਦੇ ਆਏ ਹੋਏ, ਇੱਥੇ ਚਰਚਾ ਕਰਦੇ। ਕਿਸਾਨੀ ਦਾ ਮੁੱਦਾ ਹੈ, ਬਹੁਤ ਅਹਿਮ ਮੁੱਦਾ ਹੈ, ਉਹਦੇ ਉੱਤੇ ਕੇਵਲ ਰਾਜਨੀਤੀ ਨਹੀਂ, ਸਿਰਫ ਕੋਈ ਉਹਦੇ ਤੇ ਪ੍ਰੋਗਰੈਸ ਕਰਨ ਦਾ ਬਹੁਤ ਵਧੀਆ ਇੱਕ ਮੌਕਾ ਸੀਗਾ।
तीन दिन का सेशन जो बुलाया गया काफी है।
नहीं, तीन दिन का नहीं जी, आज तो सिर्फ श्रद्धांजलि दे के दस मिनट में काम खत्म हो जाएगा। एंड दो दिन का जो आ, मतलब ਜਿਹੜਾ ਸੈਸ਼ਨ ਹੈਗਾ, I don't think it is sufficient. ਜਿਵੇਂ ਮੈਂ ਮੇਰੀ ਜੇ ਗੱਲ ਕਰਾਂ, ਮੈਂ ਚੌਦਾਂ ਸਵਾਲ ਲਾਏ ਹੈ, ਕੱਲ ਇੱਕ ਲੱਗਿਆ ਮੇਰਾ ਸਵਾਲ। ਐਂਡ ਤੁਸੀਂ ਅੰਦਾਜ਼ਾ ਲਾ ਲਓ, ਇੱਕ ਸੌ ਸਤਾਰਾਂ ਐਮਐਲਏ, ਹਰ ਬੰਦੇ ਨੇ ਆਪਣੀ ਗੱਲ ਕਰਨੀ ਹੈ। ਆਪਣੇ ਹਲਕਿਆਂ ਦੇ ਇਲਾਵਾ ਪੰਜਾਬ ਦੇ ਬਹੁਤ ਵੱਡੇ ਮਸਲੇ ਹੈ ਜਿਨ੍ਹਾਂ ਦੇ ਉੱਤੇ ਕੋਈ ਚਰਚਾ ਹੀ ਨਹੀਂ ਹੋ ਰਹੀ, ਤੇ I think time ਹੀ ਖਰਾਬ ਕਰ ਰਹੇ ਸਾਰਿਆਂ ਦਾ।
तो किसान भी आज आए हैं बॉर्डर पे, खड़े हैं चंडीगढ़ में और वो।
ਹਾਂਜੀ।
विधानसभा का घेराव करेंगे।
नहीं, मैंने अभी जैसे कहा भी ਉਹਨਾਂ ਨੂੰ अ, उनको आज यहाँ बुला लेते किसानों को, किसान अ, भाइयों को यहाँ पे ਸੱਦਾ दे के उनके जो आगू हैं, अगर यहाँ आ जाते सभी, सारे एम एल एज यहाँ मौजूद हैं, सभी पार्टीज के एम एल ए मौजूद हैं, तो बहुत अच्छा मौका था। चलो विधानसभा में नहीं तो कॉन्फ्रेंस हॉल में बुला लेते। ਐਂਡ ਇੱਕ ਮੈਂ ਜਿਹੜਾ ਹੈਰਾਨ ਆ, ਉਹ ਬਾਰ-ਬਾਰ ਜਥੇਬੰਦੀਆਂ ਐਗਰੀਕਲਚਰ ਪਾਲਿਸੀ ਦੀ ਗੱਲ ਕਰ ਰਹੀ ਹੈ। ਉਹ ਤਾਂ ਐਗਰੀਕਲਚਰ ਪਾਲਿਸੀ ਜਿਹੜੀ ਹੈ, ਉਹ ਤਾਂ ਜਨਤਕ ਕਰ ਦਿਓ। ਮੈਂ ਐਗਰੀਕਲਚਰ ਕਮੇਟੀ ਦਾ ਮੈਂਬਰ ਆ, ਮੈਨੂੰ ਵੀ ਹੁਣੇ ਤੱਕ ਅਵੇਲੇਬਲ ਨਹੀਂ ਕਰਾਈ ਸਰਕਾਰ ਨੇ। ਕੋਈ ਸੀਕ੍ਰੇਟ ਡਾਕੂਮੈਂਟ ਥੋੜੀ ਹੈ। ਉਹ ਤਾਂ ਉਹਨਾਂ ਨੂੰ ਪੀਡੀਐਫ ਦੇ ਰਾਹੀਂ ਭੇਜ ਦਿਓ, ਬਣੀ ਪਈ ਹੈ, ਛੇ ਮਹੀਨੇ ਤੋਂ ਬਣੀ ਪਈ ਹੈ। ਭੇਜ ਕੇ ਉਹਨਾਂ ਨੂੰ ਦੱਸ ਤਾਂ ਦਿਓ ਵੀ ਉਹਦੇ ਵਿੱਚ ਕੀ ਹੈ। ਤੇ ਮਤਲਬ
ਜਾਖੜ ਸਾਹਿਬ, ਐਮਰਜੈਂਸੀ ਫਿਲਮ ਨੂੰ ਕਿਵੇਂ ਦੇਖਦੇ ਹੋ?
मैनेजमेंट की कमी है, क्या लगता है मैनेजमेंट की कमी है सर?
ਮੈਂ ਐਮਰਜੀ ਐਮਰਜੈਂਸੀ ਫਿਲਮ ਨਾ ਤਾਂ ਵੇਖੀ ਜੀ, ਨਾ ਮੇਰੇ ਕੋਲੇ ਟਾਈਮ, ਪਹਿਲੇ ਹੀ ਇੰਨੇ ਮਸਲੇ ਹੈ ਤੇ ਜਦੋਂ ਕੋਈ
punjab ਦੀ ਜਿਸ ਤਰ੍ਹਾਂ ਦੀ ਇਮੇਜ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਤਾਂ ਤੁਹਾਨੂੰ ਤੁਸੀਂ ਜਾਣੂ ਹੀ ਹੋਵੋਗੇ ਨਾ ਇਸ ਗੱਲ ਨੂੰ ਲੈ ਕੇ।
ਨਹੀਂ ਨਹੀਂ ਕਿਹੜੀ ਇਮੇਜ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ओ यार, इधर को पूछ रहे हैं यार, इधर पूछना।
ਹਾਂਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।